Rahul ji, ये वोट चोर गद्दी छोड़ का डर है क्या सर? सर, ये वोट चोर गद्दी छोड़ का डर है क्या सर?
सकता है, हो सकता है।
ਸੋ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਕਿਵੇਂ ਧੱਕਾ ਸੀ, ਜਿਹਦੇ ਵਿੱਚ ਉਹਨਾਂ ਨੇ ਅੱਗੇ ਮਕੋੜਾ ਪਤਨਾ ਪਿੰਡ ਜਾਣਾ ਸੀ, ਉਹਨਾਂ ਨੂੰ ਉੱਥੇ ਕਿਤੇ ਨਾ ਕਿਤੇ ਰੋਕ ਦਿੱਤਾ ਗਿਆ ਤੇ ਹੁਣ ਉੱਥੋਂ ਦੀ ਹੀ ਦਰਿਆ ਦੇ ਕੰਢੇ ਤੋਂ ਹੀ ਦੇਖ ਕੇ ਵਾਪਸ ਜਿਹੜਾ ਹੈ ਤੁਸੀਂ ਉਹ ਦੇਖ ਸਕਦੇ ਹੈਗੇ ਹੋ ਵਾਪਸ ਆ ਰਹੇ ਨੇ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਰਾਹੁਲ ਗਾਂਧੀ ਦੀਆਂ ਨੇ, ਜਿਨ੍ਹਾਂ ਨੂੰ ਪੰਜਾਬ ਪੁਲਿਸ ਨੇ ਜਾਣ ਨਹੀਂ ਦਿੱਤਾ ਅੱਗੇ। ਤਾਂ ਇਹ ਇਹ ਤਸਵੀਰ ਤੁਸੀਂ ਵੇਖ ਸਕਦੇ ਹੈਗੇ ਹੋ ਰਾਹੁਲ ਗਾਂਧੀ ਦੀ। ਇਹ ਰਾਹੁਲ ਗਾਂਧੀ ਨੂੰ ਵਾਪਸ ਜਿਹੜਾ ਹੈ ਕਿ ਉਸ ਥਾਂ ਤੇ ਵਾਪਸ ਭੇਜ ਦਿੱਤਾ ਗਿਆ ਹੈ ਕਿ ਤੇ ਉਹਨਾਂ ਨੂੰ
अरे हटो यार, तुम एक बार नहीं समझ में आ रहा है, चोट लग जाएगा, बवाल मचाओगे।
ਕਿੱਥੇ ਗਿਆ ਮੇਰਾ ਬੰਦਾ?
Visit to Punjab sir.
ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਰਾਹੁਲ ਗਾਂਧੀ ਜਿਹੜੇ ਨੇ ਉਹਨਾਂ ਦਾ ਜਿਹੜਾ ਦੌਰਾ ਸੀਗਾ ਉਹ ਰੱਦ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਵੱਡੀ ਖਬਰ ਹੈ, ਵੱਡਾ ਝਟਕਾ ਵੀ ਤੁਸੀਂ ਕਹਿ ਸਕਦੇ ਹੋ ਕਿ ਕਾਂਗਰਸ ਪਾਰਟੀ ਨੂੰ, ਕਿ ਕਾਂਗਰਸ ਪਾਰਟੀ ਤੇ ਦੇਸ਼ ਦੇ ਐਲਓਪੀ ਨੂੰ ਜਿਹੜਾ ਹੈ ਅੱਗੇ ਨਹੀਂ ਜਾਣ ਦਿੱਤਾ ਗਿਆ। Rahul ji, ये वोट चोर गद्दी छोड़ का डर है क्या सर? सर, ये वोट चोर गद्दी छोड़ का डर है क्या सर?
सकता है, हो सकता है।
ਸੋ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਕਿਵੇਂ ਧੱਕਾ ਕਰ ਰਹੀ ਹੈ ਜੇ ਰਾਹੁਲ ਗਾਂਧੀ ਨੂੰ ਸਵਾਲ ਪੁੱਛ ਲਿਆ ਤੇ ਲਗਾਤਾਰ ਜਿਹੜਾ ਹੈ ਕਿ ਇੱਥੇ ਦੇ ਹਾਲਾਤ ਤੁਸੀਂ ਵੇਖੇ ਕਿਵੇਂ ਬਣੇ ਹੋਏ ਨੇ ਤੇ ਇਹ ਜਿਹੜੇ ਹਾਲਾਤ ਸੀ ਇਹਨਾਂ ਨੂੰ ਰੋਕ ਦਿੱਤਾ ਗਿਆ, ਰਾਹੁਲ ਗਾਂਧੀ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਤੇ ਇੱਕ ਵੱਡਾ ਕਹਿ ਲਓ ਕਿ ਸਿਕਿਉਰਿਟੀ ਰੀਜ਼ਨ ਤੋਂ ਵੀ ਕਹਿ ਲਓ ਕਿ ਖਤਰਾ ਹੋ ਸਕਦਾ, ਖਤਰਾ ਸੀਗਾ ਜਿਹੜਾ ਸਿਕਿਉਰਿਟੀ ਰੀਜ਼ਨ ਤੋਂ ਕਿ ਤੁਸੀਂ ਉਧਰ ਨਾ ਜਾਣਾ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੇ ਇਹ ਇਹ ਜਿਹੜੀਆਂ ਨੇ ਇਹ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਐਕਸੀਡੈਂਟ ਹੋਇਆ ਤੇ ਸਿਕਿਉਰਿਟੀ ਆਪਸ ਦੇ ਵਿੱਚ ਹੀ ਉਲਝਦੀ ਹੋਈ ਨਜ਼ਰ ਆ ਰਹੀ ਹੈ। ਐਸਪੀ ਸਾਹਿਬ ਜਿਹੜੇ ਲਗਾਤਾਰ ਡਿਊਟੀ ਕਰ ਰਹੇ ਨੇ ਆਪਣੀ। ਤੇ ਤੇ ਡਿਊਟੀ ਨਹੀਂ ਚੱਲਦਾ ਬੰਦ ਹੋ ਜਾਂਦਾ। ਤੇ ਡਿਊਟੀ ਇੱਥੇ ਕਹਿ ਲਓ ਕਿ ਬੜੀ ਸਖਤ, ਬੜਾ ਸਖਤ ਡਿਊਟੀ ਜਿਹੜਾ ਕਹਿ ਲਓ ਕਿ ਜਿਹੜਾ ਮਾਹੌਲ ਹੈ ਉਹ ਪੂਰਾ ਬਣਿਆ ਹੋਇਆ ਇੱਥੇ। ਤੇ ਲਗਾਤਾਰ ਲਗਾਤਾਰ ਇਹ ਤਸਵੀਰ। ਰਾਹੁਲ ਜੀ, ये वोट चोर गद्दी छोड़ का डर है क्या सर? सर ये वोट चोर गद्दी छोड़ का डर है क्या सर?
हो सकता है, हो सकता है।
ਸੋ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਕਿਵੇਂ ਧੱਕਾ ਸੀ, ਜਿਹਦੇ ਵਿੱਚ ਉਹਨਾਂ ਨੇ ਅੱਗੇ ਮਕੋੜਾ ਪਤਨਾ ਪਿੰਡ ਜਾਣਾ ਸੀ, ਉਹਨਾਂ ਨੂੰ ਉੱਥੇ ਕਿਤੇ ਨਾ ਕਿਤੇ ਰੋਕ ਦਿੱਤਾ ਗਿਆ ਤੇ ਹੁਣ ਉੱਥੋਂ ਦੀ ਹੀ ਦਰਿਆ ਦੇ ਕੰਢੇ ਤੋਂ ਹੀ ਦੇਖ ਕੇ ਵਾਪਸ ਜਿਹੜਾ ਹੈ ਤੁਸੀਂ ਉਹ ਦੇਖ ਸਕਦੇ ਹੈਗੇ ਹੋ ਵਾਪਸ ਆ ਰਹੇ ਨੇ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਰਾਹੁਲ ਗਾਂਧੀ ਦੀਆਂ ਨੇ, ਜਿਨ੍ਹਾਂ ਨੂੰ ਪੰਜਾਬ ਪੁਲਿਸ ਨੇ ਜਾਣ ਨਹੀਂ ਦਿੱਤਾ ਅੱਗੇ। ਤਾਂ ਇਹ ਇਹ ਤਸਵੀਰ ਤੁਸੀਂ ਵੇਖ ਸਕਦੇ ਹੈਗੇ ਹੋ ਰਾਹੁਲ ਗਾਂਧੀ ਦੀ। ਇਹ ਰਾਹੁਲ ਗਾਂਧੀ ਨੂੰ ਵਾਪਸ ਜਿਹੜਾ ਹੈ ਕਿ ਉਸ ਥਾਂ ਤੇ ਵਾਪਸ ਭੇਜ ਦਿੱਤਾ ਗਿਆ ਹੈ ਕਿ ਤੇ ਉਹਨਾਂ ਨੂੰ
अरे आगे से हट जाओ, खाली करो यार आगे से। अरे हटो यार, तुम एक बार नहीं समझ में आ रहा है, चोट लग जाएगा, बवाल मचाओगे।
ਕਿੱਥੇ ਗਿਆ ਮੇਰਾ ਬੰਦਾ?
Visit to Punjab sir.
ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਰਾਹੁਲ ਗਾਂਧੀ ਜਿਹੜੇ ਨੇ ਉਹਨਾਂ ਦਾ ਜਿਹੜਾ ਦੌਰਾ ਸੀਗਾ ਉਹ ਰੱਦ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਵੱਡੀ ਖਬਰ ਹੈ, ਵੱਡਾ ਝਟਕਾ ਵੀ ਤੁਸੀਂ ਕਹਿ ਸਕਦੇ ਹੋ ਕਿ ਕਾਂਗਰਸ ਪਾਰਟੀ ਨੂੰ, ਕਿ ਕਾਂਗਰਸ ਪਾਰਟੀ ਤੇ ਦੇਸ਼ ਦੇ ਐਲਓਪੀ ਨੂੰ ਜਿਹੜਾ ਹੈ ਅੱਗੇ ਨਹੀਂ ਜਾਣ ਦਿੱਤਾ ਗਿਆ। ਰਾਹੁਲ ਜੀ, ये वोट चोर गद्दी छोड़ का डर है क्या सर? सर ये वोट चोर गद्दी छोड़ का डर है क्या सर?
हो सकता है, हो सकता है।
ਸੋ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਕਿਵੇਂ ਧੱਕਾ ਕਰ ਰਹੀ ਹੈ। ਜੇ ਰਾਹੁਲ ਗਾਂਧੀ ਨੂੰ ਸਵਾਲ ਪੁੱਛ ਲਿਆ ਤੇ ਲਗਾਤਾਰ ਜਿਹੜਾ ਹੈ ਕਿ ਇੱਥੇ ਦੇ ਹਾਲਾਤ ਤੁਸੀਂ ਵੇਖੇ ਕਿਵੇਂ ਬਣੇ ਹੋਏ ਨੇ ਤੇ ਇਹ ਜਿਹੜੇ ਹਾਲਾਤ ਸੀ ਇਹਨਾਂ ਨੂੰ ਰੋਕ ਦਿੱਤਾ ਗਿਆ, ਰਾਹੁਲ ਗਾਂਧੀ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਤੇ ਇੱਕ ਵੱਡਾ ਕਹਿ ਲਓ ਕਿ ਸਿਕਿਉਰਿਟੀ ਰੀਜ਼ਨ ਤੋਂ ਵੀ ਕਹਿ ਲਓ ਕਿ ਖਤਰਾ ਹੋ ਸਕਦਾ, ਖਤਰਾ ਸੀਗਾ ਜਿਹੜਾ ਸਿਕਿਉਰਿਟੀ ਰੀਜ਼ਨ ਤੋਂ ਕਿ ਤੁਸੀਂ ਉਧਰ ਨਾ ਜਾਣਾ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੇ ਇਹ ਇਹ ਜਿਹੜੀਆਂ ਨੇ ਇਹ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਐਕਸੀਡੈਂਟ ਹੋਇਆ ਤੇ ਸਿਕਿਉਰਿਟੀ ਆਪਸ ਦੇ ਵਿੱਚ ਹੀ ਉਲਝਦੀ ਹੋਈ ਨਜ਼ਰ ਆ ਰਹੀ ਹੈ। ਐਸਪੀ ਸਾਹਿਬ ਜਿਹੜੇ ਲਗਾਤਾਰ ਡਿਊਟੀ ਕਰ ਰਹੇ ਨੇ ਆਪਣੀ, ਤੇ ਤੇ ਡਿਊਟੀ ਨਹੀਂ ਚੱਲਦਾ ਬੰਦ ਹੋ ਜਾਂਦਾ। ਤੇ ਡਿਊਟੀ ਇੱਥੇ ਕਹਿ ਲਓ ਕਿ ਬੜੀ ਸਖਤ, ਬੜਾ ਸਖਤ ਡਿਊਟੀ ਜਿਹੜਾ ਕਹਿ ਲਓ ਕਿ ਜਿਹੜਾ ਮਾਹੌਲ ਹੈ ਉਹ ਪੂਰਾ ਬਣਿਆ ਹੋਇਆ ਇੱਥੇ। ਤੇ ਲਗਾਤਾਰ ਲਗਾਤਾਰ ਇਹ ਤਸਵੀਰ। ਰਾਹੁਲ ਜੀ, ये वोट चोर गद्दी छोड़ का डर है क्या सर? सर ये वोट चोर गद्दी छोड़ का डर है क्या सर?
हो सकता है, हो सकता है।
ਸੋ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਕਿਵੇਂ ਧੱਕਾ ਸੀ, ਜਿਹਦੇ ਵਿੱਚ ਉਹਨਾਂ ਨੇ ਅੱਗੇ ਮਕੋੜਾ ਪਤਨਾ ਪਿੰਡ ਜਾਣਾ ਸੀ, ਉਹਨਾਂ ਨੂੰ ਉੱਥੇ ਕਿਤੇ ਨਾ ਕਿਤੇ ਰੋਕ ਦਿੱਤਾ ਗਿਆ ਤੇ ਹੁਣ ਉੱਥੋਂ ਦੀ ਹੀ ਦਰਿਆ ਦੇ ਕੰਢੇ ਤੋਂ ਹੀ ਦੇਖ ਕੇ ਵਾਪਸ ਜਿਹੜਾ ਹੈ ਤੁਸੀਂ ਉਹ ਦੇਖ ਸਕਦੇ ਹੈਗੇ ਹੋ ਵਾਪਸ ਆ ਰਹੇ ਨੇ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਰਾਹੁਲ ਗਾਂਧੀ ਦੀਆਂ ਨੇ, ਜਿਨ੍ਹਾਂ ਨੂੰ ਪੰਜਾਬ ਪੁਲਿਸ ਨੇ ਜਾਣ ਨਹੀਂ ਦਿੱਤਾ ਅੱਗੇ। ਤਾਂ ਇਹ ਇਹ ਤਸਵੀਰ ਤੁਸੀਂ ਵੇਖ ਸਕਦੇ ਹੈਗੇ ਹੋ ਰਾਹੁਲ ਗਾਂਧੀ ਦੀ। ਇਹ ਰਾਹੁਲ ਗਾਂਧੀ ਨੂੰ ਵਾਪਸ ਜਿਹੜਾ ਹੈ ਕਿ ਉਸ ਥਾਂ ਤੇ ਵਾਪਸ ਭੇਜ ਦਿੱਤਾ ਗਿਆ ਹੈ ਕਿ ਤੇ ਉਹਨਾਂ ਨੂੰ
अरे आगे से हट जाओ, खाली करो यार आगे से। अरे हटो यार, तुम एक बार नहीं समझ में आ रहा है, चोट लग जाएगा, बवाल मचाओगे।
ਕਿੱਥੇ ਗਿਆ ਮੇਰਾ ਬੰਦਾ? ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਰਾਹੁਲ ਗਾਂਧੀ ਜਿਹੜੇ ਨੇ ਉਹਨਾਂ ਦਾ ਜਿਹੜਾ ਦੌਰਾ ਸੀਗਾ ਉਹ ਰੱਦ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਵੱਡੀ ਖਬਰ ਹੈ, ਵੱਡਾ ਝਟਕਾ ਵੀ ਤੁਸੀਂ ਕਹਿ ਸਕਦੇ ਹੋ ਕਿ ਕਾਂਗਰਸ ਪਾਰਟੀ ਨੂੰ, ਕਿ ਕਾਂਗਰਸ ਪਾਰਟੀ ਤੇ ਦੇਸ਼ ਦੇ ਐਲਓਪੀ ਨੂੰ ਜਿਹੜਾ ਹੈ ਅੱਗੇ ਨਹੀਂ ਜਾਣ ਦਿੱਤਾ ਗਿਆ। ਰਾਹੁਲ ਜੀ, ये वोट चोर गद्दी छोड़ का डर है क्या सर? सर ये वोट चोर गद्दी छोड़ का डर है क्या सर?
हो सकता है, हो सकता है।
ਸੋ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਕਿਵੇਂ ਧੱਕਾ ਕਰ ਰਹੀ ਹੈ। ਜੇ ਰਾਹੁਲ ਗਾਂਧੀ ਨੂੰ ਸਵਾਲ ਪੁੱਛ ਲਿਆ ਤੇ ਲਗਾਤਾਰ ਜਿਹੜਾ ਹੈ ਕਿ ਇੱਥੇ ਦੇ ਹਾਲਾਤ ਤੁਸੀਂ ਵੇਖੇ ਕਿਵੇਂ ਬਣੇ ਹੋਏ ਨੇ ਤੇ ਇਹ ਜਿਹੜੇ ਹਾਲਾਤ ਸੀ ਇਹਨਾਂ ਨੂੰ ਰੋਕ ਦਿੱਤਾ ਗਿਆ, ਰਾਹੁਲ ਗਾਂਧੀ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਤੇ ਇੱਕ ਵੱਡਾ ਕਹਿ ਲਓ ਕਿ ਸਿਕਿਉਰਿਟੀ ਰੀਜ਼ਨ ਤੋਂ ਵੀ ਕਹਿ ਲਓ ਕਿ ਖਤਰਾ ਹੋ ਸਕਦਾ, ਖਤਰਾ ਸੀਗਾ ਜਿਹੜਾ ਸਿਕਿਉਰਿਟੀ ਰੀਜ਼ਨ ਤੋਂ ਕਿ ਤੁਸੀਂ ਉਧਰ ਨਾ ਜਾਣਾ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੇ ਇਹ ਇਹ ਜਿਹੜੀਆਂ ਨੇ ਇਹ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਇਹ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਐਕਸੀਡੈਂਟ ਹੋਇਆ ਤੇ ਸਿਕਿਉਰਿਟੀ ਆਪਸ ਦੇ ਵਿੱਚ ਹੀ ਉਲਝਦੀ ਹੋਈ ਨਜ਼ਰ ਆ ਰਹੀ ਹੈ। ਐਸਪੀ ਸਾਹਿਬ ਜਿਹੜੇ ਲਗਾਤਾਰ ਡਿਊਟੀ ਕਰ ਰਹੇ ਨੇ ਆਪਣੀ, ਤੇ ਤੇ ਡਿਊਟੀ ਨਹੀਂ ਚੱਲਦਾ ਬੰਦ ਹੋ ਜਾਂਦਾ, ਤੇ ਡਿਊਟੀ ਇੱਥੇ ਕਹਿ ਲਓ ਕਿ ਬੜੀ ਸਖਤ, ਬੜਾ ਸਖਤ ਡਿਊਟੀ ਜਿਹੜਾ ਕਹਿ ਲਓ ਕਿ ਜਿਹੜਾ ਮਾਹੌਲ ਹੈ ਉਹ ਪੂਰਾ ਬਣਿਆ ਹੋਇਆ ਇੱਥੇ। ਤੇ ਲਗਾਤਾਰ ਲਗਾਤਾਰ ਇਹ ਤਸਵੀਰ। ਰਾਹੁਲ ਜੀ, ये वोट चोर गद्दी छोड़ का डर है क्या सर? सर ये वोट चोर गद्दी छोड़ का डर है क्या सर?
सकता है, हो सकता है।
ਸੋ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਕਿਵੇਂ ਧੱਕਾ ਸੀ, ਜਿਹਦੇ ਵਿੱਚ ਉਹਨਾਂ ਨੇ ਅੱਗੇ ਮਕੋੜਾ ਪਤਨਾ ਪਿੰਡ ਜਾਣਾ ਸੀ, ਉਹਨਾਂ ਨੂੰ ਉੱਥੇ ਕਿਤੇ ਨਾ ਕਿਤੇ ਰੋਕ ਦਿੱਤਾ ਗਿਆ ਤੇ ਹੁਣ ਉੱਥੋਂ ਦੀ ਹੀ ਦਰਿਆ ਦੇ ਕੰਢੇ ਤੋਂ ਹੀ ਦੇਖ ਕੇ ਵਾਪਸ ਜਿਹੜਾ ਹੈ ਤੁਸੀਂ ਉਹ ਦੇਖ ਸਕਦੇ ਹੈਗੇ ਹੋ ਵਾਪਸ ਆ ਰਹੇ ਨੇ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਰਾਹੁਲ ਗਾਂਧੀ ਦੀਆਂ ਨੇ, ਜਿਨ੍ਹਾਂ ਨੂੰ ਪੰਜਾਬ ਪੁਲਿਸ ਨੇ ਜਾਣ ਨਹੀਂ ਦਿੱਤਾ ਅੱਗੇ। ਤਾਂ ਇਹ ਇਹ ਤਸਵੀਰ ਤੁਸੀਂ ਵੇਖ ਸਕਦੇ ਹੈਗੇ ਹੋ ਰਾਹੁਲ ਗਾਂਧੀ ਦੀ। ਇਹ ਰਾਹੁਲ ਗਾਂਧੀ ਨੂੰ ਵਾਪਸ ਜਿਹੜਾ ਹੈ ਕਿ ਉਸ ਥਾਂ ਤੇ ਵਾਪਸ ਭੇਜ ਦਿੱਤਾ ਗਿਆ ਹੈ ਕਿ ਤੇ ਉਹਨਾਂ ਨੂੰ
अरे आगे से हट जाओ, खाली करो यार आगे से। अरे हटो यार, तुम एक बात नहीं समझ में आ रहा है, चोट लग जाएगा, बवाल मचाओगे।
ਕਿੱਥੇ ਗਿਆ ਮੇਰਾ ਬੰਦਾ? ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਰਾਹੁਲ ਗਾਂਧੀ ਜਿਹੜੇ ਨੇ ਉਹਨਾਂ ਦਾ ਜਿਹੜਾ ਦੌਰਾ ਸੀਗਾ ਉਹ ਰੱਦ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਵੱਡੀ ਖਬਰ ਹੈ, ਵੱਡਾ ਝਟਕਾ ਵੀ ਤੁਸੀਂ ਕਹਿ ਸਕਦੇ ਹੋ ਕਿ ਕਾਂਗਰਸ ਪਾਰਟੀ ਨੂੰ, ਕਿ ਕਾਂਗਰਸ ਪਾਰਟੀ ਤੇ ਦੇਸ਼ ਦੇ ਐਲਓਪੀ ਨੂੰ ਜਿਹੜਾ ਹੈ ਅੱਗੇ ਨਹੀਂ ਜਾਣ ਦਿੱਤਾ ਗਿਆ। ਰਾਹੁਲ ਜੀ, ये वोट चोर गद्दी छोड़ का डर है क्या सर? सर ये वोट चोर गद्दी छोड़ का डर है क्या सर?
हो सकता है, हो सकता है।
ਸੋ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਕਿਵੇਂ ਧੱਕਾ ਕਰ ਰਹੀ ਹੈ। ਜੇ ਰਾਹੁਲ ਗਾਂਧੀ ਨੂੰ ਸਵਾਲ ਪੁੱਛ ਲਿਆ ਤੇ ਲਗਾਤਾਰ ਜਿਹੜਾ ਹੈ ਕਿ ਇੱਥੇ ਦੇ ਹਾਲਾਤ ਤੁਸੀਂ ਵੇਖੇ ਕਿਵੇਂ ਬਣੇ ਹੋਏ ਨੇ ਤੇ ਇਹ ਜਿਹੜੇ ਹਾਲਾਤ ਸੀ ਇਹਨਾਂ ਨੂੰ ਰੋਕ ਦਿੱਤਾ ਗਿਆ, ਰਾਹੁਲ ਗਾਂਧੀ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਤੇ ਇੱਕ ਵੱਡਾ ਕਹਿ ਲਓ ਕਿ ਸਿਕਿਉਰਿਟੀ ਰੀਜ਼ਨ ਤੋਂ ਵੀ ਕਹਿ ਲਓ ਕਿ ਖਤਰਾ ਹੋ ਸਕਦਾ, ਖਤਰਾ ਸੀਗਾ ਜਿਹੜਾ ਸਿਕਿਉਰਿਟੀ ਰੀਜ਼ਨ ਤੋਂ ਕਿ ਤੁਸੀਂ ਉਧਰ ਨਾ ਜਾਣਾ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੇ ਇਹ ਇਹ ਜਿਹੜੀਆਂ ਨੇ ਇਹ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਐਕਸੀਡੈਂਟ ਹੋਇਆ ਤੇ ਸਿਕਿਉਰਿਟੀ ਆਪਸ ਦੇ ਵਿੱਚ ਹੀ ਉਲਝਦੀ ਹੋਈ ਨਜ਼ਰ ਆ ਰਹੀ ਹੈ। ਐਸਪੀ ਸਾਹਿਬ ਜਿਹੜੇ ਲਗਾਤਾਰ ਡਿਊਟੀ ਕਰ ਰਹੇ ਨੇ ਆਪਣੀ, ਤੇ ਤੇ ਡਿਊਟੀ ਨਹੀਂ ਚੱਲਦਾ ਨਾ ਬੰਦ ਹੋ ਜਾਂਦਾ, ਤੇ ਡਿਊਟੀ ਇੱਥੇ ਕਹਿ ਲਓ ਕਿ ਬੜੀ ਸਖਤ, ਬੜਾ ਸਖਤ ਡਿਊਟੀ ਜਿਹੜਾ ਕਹਿ ਲਓ ਕਿ ਜਿਹੜਾ ਮਾਹੌਲ ਹੈ ਉਹ ਪੂਰਾ ਬਣਿਆ ਹੋਇਆ ਇੱਥੇ। ਤੇ ਲਗਾਤਾਰ ਲਗਾਤਾਰ ਇਹ ਤਸਵੀਰ। ਰਾਹੁਲ ਜੀ, ये वोट चोर गद्दी छोड़ का डर है क्या सर? सर ये वोट चोर गद्दी छोड़ का डर है क्या सर?
हो सकता है, हो सकता है।
ਸੋ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਕਿਵੇਂ ਧੱਕਾ ਸੀ, ਜਿਹਦੇ ਵਿੱਚ ਉਹਨਾਂ ਨੇ ਅੱਗੇ ਮਕੋੜਾ ਪਤਨਾ ਪਿੰਡ ਜਾਣਾ ਸੀ, ਉਹਨਾਂ ਨੂੰ ਉੱਥੇ ਕਿਤੇ ਨਾ ਕਿਤੇ ਰੋਕ ਦਿੱਤਾ ਗਿਆ ਤੇ ਹੁਣ ਉੱਥੋਂ ਦੀ ਹੀ ਦਰਿਆ ਦੇ ਕੰਢੇ ਤੋਂ ਹੀ ਦੇਖ ਕੇ ਵਾਪਸ ਜਿਹੜਾ ਹੈ ਤੁਸੀਂ ਉਹ ਦੇਖ ਸਕਦੇ ਹੈਗੇ ਹੋ ਵਾਪਸ ਆ ਰਹੇ ਨੇ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਰਾਹੁਲ ਗਾਂਧੀ ਦੀਆਂ ਨੇ, ਜਿਨ੍ਹਾਂ ਨੂੰ ਪੰਜਾਬ ਪੁਲਿਸ ਨੇ ਜਾਣ ਨਹੀਂ ਦਿੱਤਾ ਅੱਗੇ। ਤਾਂ ਇਹ ਇਹ ਤਸਵੀਰ ਤੁਸੀਂ ਵੇਖ ਸਕਦੇ ਹੈਗੇ ਹੋ ਰਾਹੁਲ ਗਾਂਧੀ ਦੀ। ਇਹ ਰਾਹੁਲ ਗਾਂਧੀ ਨੂੰ ਵਾਪਸ ਜਿਹੜਾ ਹੈ ਕਿ ਉਸ ਥਾਂ ਤੇ ਵਾਪਸ ਭੇਜ ਦਿੱਤਾ ਗਿਆ ਹੈ ਕਿ ਤੇ ਉਹਨਾਂ ਨੂੰ
अरे आगे से हट जाओ, खाली करो यार आगे से। अरे हटो यार, तुम एक बार नहीं समझ में आ रहे हैं, चोट लग जाएगा, बवाल मचाओगे।
ਕਿੱਥੇ ਗਿਆ ਮੇਰਾ ਬੰਦਾ? ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਰਾਹੁਲ ਗਾਂਧੀ ਜਿਹੜੇ ਨੇ ਉਹਨਾਂ ਦਾ ਜਿਹੜਾ ਦੌਰਾ ਸੀਗਾ ਉਹ ਰੱਦ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਵੱਡੀ ਖਬਰ ਹੈ, ਵੱਡਾ ਝਟਕਾ ਵੀ ਤੁਸੀਂ ਕਹਿ ਸਕਦੇ ਹੋ ਕਿ ਕਾਂਗਰਸ ਪਾਰਟੀ ਨੂੰ ਕਿ ਕਾਂਗਰਸ ਪਾਰਟੀ ਤੇ ਦੇਸ਼ ਦੇ ਐਲਓਪੀ ਨੂੰ ਜਿਹੜਾ ਹੈ ਅੱਗੇ ਨਹੀਂ ਜਾਣ ਦਿੱਤਾ ਗਿਆ। ਰਾਹੁਲ ਜੀ, ਇਹ ਵੋਟ ਚੋਰ ਗੱਦੀ ਛੋੜ का डर है क्या सर? सर ये वोट चोर गद्दी छोड़ का डर है क्या सर?
हो सकता है, हो सकता है।
ਸੋ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਕਿਵੇਂ ਧੱਕਾ ਕਰ ਰਹੀ ਹੈ। ਜੇ ਰਾਹੁਲ ਗਾਂਧੀ ਨੂੰ ਸਵਾਲ ਪੁੱਛ ਲਿਆ ਤੇ ਲਗਾਤਾਰ ਜਿਹੜਾ ਹੈ ਕਿ ਇੱਥੇ ਦੇ ਹਾਲਾਤ ਤੁਸੀਂ ਵੇਖੇ ਕਿਵੇਂ ਬਣੇ ਹੋਏ ਨੇ ਤੇ ਇਹ ਜਿਹੜੇ ਹਾਲਾਤ ਸੀ ਇਹਨਾਂ ਨੂੰ ਰੋਕ ਦਿੱਤਾ ਗਿਆ, ਰਾਹੁਲ ਗਾਂਧੀ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਤੇ ਇੱਕ ਵੱਡਾ ਕਹਿ ਲਓ ਕਿ ਸਿਕਿਉਰਿਟੀ ਰੀਜ਼ਨ ਤੋਂ ਵੀ ਕਹਿ ਲਓ ਕਿ ਖਤਰਾ ਹੋ ਸਕਦਾ, ਖਤਰਾ ਸੀਗਾ ਜਿਹੜਾ ਸਿਕਿਉਰਿਟੀ ਰੀਜ਼ਨ ਤੋਂ ਕਿ ਤੁਸੀਂ ਉਧਰ ਨਾ ਜਾਣਾ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਤੇ ਇਹ ਇਹ ਜਿਹੜੀਆਂ ਨੇ ਇਹ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਐਕਸੀਡੈਂਟ ਹੋਇਆ ਤੇ ਸਿਕਿਉਰਿਟੀ ਆਪਸ ਦੇ ਵਿੱਚ ਹੀ ਉਲਝਦੀ ਹੋਈ ਨਜ਼ਰ ਆ ਰਹੀ ਹੈ। ਐਸਪੀ ਸਾਹਿਬ ਜਿਹੜੇ ਲਗਾਤਾਰ ਡਿਊਟੀ ਕਰ ਰਹੇ ਨੇ ਆਪਣੀ ਤੇ ਤੇ ਡਿਊਟੀ ਨਹੀਂ ਚੱਲਦਾ ਨਾ ਕਿ ਬੰਦ ਹੋ ਜਾਂਦਾ। ਤੇ ਡਿਊਟੀ ਇੱਥੇ ਕਹਿ ਲਓ ਕਿ ਬੜੀ ਸਖਤ, ਬੜਾ ਸਖਤ ਡਿਊਟੀ ਜਿਹੜਾ ਕਹਿ ਲਓ ਕਿ ਜਿਹੜਾ ਮਾਹੌਲ ਹੈ ਉਹ ਪੂਰਾ ਬਣਿਆ ਹੋਇਆ ਇੱਥੇ ਤੇ ਲਗਾਤਾਰ ਲਗਾਤਾਰ ਇਹ ਤਸਵੀਰ।